ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੋ ਕਿਸਾਨ ਦੋਸਤੋ ਜਿਹੜਾ ਕਿ ਅੱਜ ਕੱਲ ਕਿਸਾਨਾਂ ਦੇ ਹਾਲਾਤ ਆ ਜਿਵੇਂ ਕਿ ਅੱਗਾ ਲੱਗ ਰਹੀਆਂ ਨੇ ਪਹਿਲਾਂ ਗੜੇ ਮਾਰੀ ਨਾਲ ਕਣਕਾ ਖਰਾਬ ਹੋ ਗਈਆਂ ਸੋ ਦੋਸਤੋ ਜਿਵੇਂ ਕਿ ਪਿਛਲਾ ਵੀ ਆਪਾਂ ਸਮਾਂ ਦੇਖਿਆ ਹੁਣ ਆਪਾਂ ਕਰੋਨਾ ਕਾਲ ਤੋਂ ਲੈ ਕੇ ਚੱਲੀਏ ਉਹਦੇ ਵਿੱਚ ਵੀ ਸਾਡੇ ਕਿਸਾਨ ਭਰਾਵਾਂ ਨੇ ਨੌਜਵਾਨਾਂ ਨੇ ਕੋਨੇ-ਕੋਨੇ ਦੇ ਵਿੱਚ ਜਾ ਕੇ ਰਸਤਾ ਲੈ ਕੇ ਜੋ ਵੀ ਉਹਨਾਂ ਦਾ ਮਸਲਾ ਹੱਲ ਕੀਤਾ ਉਹ ਕਰਦੇ ਰਹੇ ਆ ਪਰ ਜਿਹੜੀਆਂ ਸਰਕਾਰਾਂ ਹੁੰਦੀਆਂ ਨੇ ਉਦੋਂ ਵੀ ਭਗਵਾਨ ਤੁਮਾਨ ਦੀ ਸਰਕਾਰ ਸੀਗੀ ਇਹਨਾਂ ਦੇ ਐਮਐਲਏ ਜਿਹੜੇ ਸੀਗੇ ਪਜਾਮੇ ਚੜਾ ਕੇ ਚਿੱਟੇ ਖਿੱਚ ਫੋਟੋ ਮੇਰੀ ਫੋਟੋ ਖਿੱਚ ਕਿਸ ਨੂੰ ਦਿਨਾ ਕੋ ਸੈਣੀ ਸੋ ਦੋਸਤੋ ਅਹੀਂ ਆਂ ਸਰਕਾਰਾਂ ਦਾ ਦੇਸ਼ ਦਾ ਪੰਜਾਬ ਚੱਲਦਾ ਹੁੰਦਾ ਜੇ ਆਪਾਂ ਗੱਲ ਕਰੀਏ ਪਿਛਲੇ ਦਿਨੀ 13 ਤਰੀਕ ਤੋਂ ਲੈ ਕੇ 13 ਫਰਵਰੀ ਤੋਂ ਲੈ ਕੇ ਜਿਹੜਾ ਆਪਣਾ ਮੋਰਚਾ ਖਨੌਰੀ ਬਾਰਡ ਤੇ ਲਾਇਆ ਸੀਗਾ ਉਦੋਂ ਵੀ ਪ੍ਰਧਾਨ ਜੀ ਡੱਲੇਵਾਲ ਸਾਹਿਬ ਜਿਹੜੇ ਕਿ ਐਸਕੇਐਮ ਨਾਨ ਪੋਲੀਟੀਕਲ ਦੇ ਸੀਨੀਅਰ ਆਗੂ ਨੇ ਦੋਨੋਂ ਫਰਮਾਂ ਨੇ ਫਤੇਗੜ ਸਾਹਿਬ ਤੋਂ ਸਾਹਿਬ ਜਿਆਦਾ ਨਹੀਂ ਸੀਦੀ ਜਿੱਥੇ ਆਪਣੀ ਹੋਈ ਆ ਸੋ ਪ੍ਰਭੂ ਉੱਥੋਂ ਅਰਦਾਸ ਕਰਕੇ ਪੁਰੇ ਸੀਗੇ ਤੇ ਮੋਰਚਾ ਲੱਗਿਆ ਉਸ ਤੋਂ ਬਾਅਦ ਪੰਜਾਬ ਸਰਕਾਰ ਨੇ ਮੋਰਚਾ ਖੇਰ-ਖੇਰ ਕਰਾਤਾ ਕਿਉਂਕਿ ਸਾਡੀ ਤਾਂ ਸੈਂਟਰ ਸਰਕਾਰ ਨਾਲ ਟੱਕਰ ਸੀਗੀ ਸੋ ਪ੍ਰਭੂ ਇਹ ਭਗਵੰਤ ਮਾਨ ਉਹਨਾਂ ਦਾ ਚਮਚਾ ਬਣਿਆ ਹੋਇਆ ਮੋਦੀ ਦਾ ਕਿੰਝ ਸਭ ਕੇਂਦਰੀਆਂ ਨੂੰ ਬਚਾਉਣ ਵਾਸਤੇ ਇੱਕ ਕੇਂਦਰੀ ਵਾਲਾ ਨੂੰ ਬਚਾਉਣ ਵਾਸਤੇ ਤੇ ਇਹਦੀ ਪਾਰਟੀ ਦੇ ਜਿਹੜੇ ਐਮ.ਐਲ.ਏ ਸੀਗੇ ਉਹਨੇ ਸਾਡੇ ਟਰਾਲੀਆਂ ਚੋਰੀ ਕੀਤੀਆਂ ਸਾਡੇ ਸਿਲੰਡਰ ਚੋਰੀ ਕੀਤੇ ਸਾਡੇ ਗੈਸ ਚੋਰੀ ਕੀਤੇ ਸਾਡੇ ਭਾਂਡੇ ਚੋਰੀ ਕੀਤੇ ਉਹ ਸਾਡੇ ਕੋਲੇ ਸਬੂਤ ਨੇ ਸੋ ਦੋਸਤੋ ਜਿਹੜਾ ਵੀ ਕੋਈ ਕਿਸੇ ਬੰਦੇ ਨਾਲ ਧੱਕਾ ਕਰਦਾ ਪਰਉ ਉਹ ਵਾਹਿਗੁਰੂ ਮਾਫ ਨਹੀਂ ਕਰਦਾ ਹੈਗਾ ਜਿਵੇਂ ਕਿ ਡੱਲੇਵਾਲ ਸਾਹਿਬ ਤੇ ਉਹ ਵਾਹਾਂ ਔੜਦੀਆਂ ਨੇ ਬਈ ਜਿਹੜੀ ਬੀਜਪੀ ਸਰਕਾਰ ਆ ਉਹਦੇ ਕਹਿਣ ਤੇ ਮਨਮਤ ਤੋੜਿਆ ਸੋ ਦੋਸਤੋ ਨਹੀਂ ਇੱਕ ਬੇਦਾਗ ਆਗੂ ਜਿਹੜਾ ਕਿ ਸਿੱਖ ਜਰਨੈਲ ਜਥੇਵੰਦਨ ਨਟੇ ਦਾ ਜਰਨੈਲ ਸੋ ਪ੍ਰਭੂ ਇਹ ਗੱਲ ਅਸੀਂ ਹੁਣ ਸਮਝਣ ਨੂੰ ਮੰਨਦੇ ਹੈਗੇ ਜਿਹੜੇ ਫਾਹਾ ਡਾਉਣ ਵਾਲੇ ਆ ਘਰਾਂ ਦੇ ਵਿੱਚ ਕੁੱਛੜਾਂ ਦੇ ਵਿੱਚ ਸੁੱਤੇ ਆ ਜਿਹੜੇ ਵਿਰੋਧੀ ਹੁੰਦੇ ਆ ਕੁੱਛੜਾਂ ਦੇ ਵਿੱਚ ਸੁੱਤੇ ਆ ਕੁੱਛੜਾਂ ਤੋਂ ਬਾਹਰ ਨਹੀਂ ਨਿਕਲਦੇ ਹੈਗੇ ਉਹਨਾਂ ਸਰਦਾਰ ਮਾੜਾ ਮੋਟਾ ਕਿਸੇ ਕੁੜੀ ਦਾ ਸੰਝੋਤਾ ਕਰਦਾ ਕਿਸੇ ਦਾ ਉਹ ਕਰਦਾ ਉਹ ਤੋਂ 2 ਲੱਖ ਰੁਪਏ ਲੈ ਲਿਆ ਸੋ ਪ੍ਰਭੂ ਖਾਸ ਕਰਕੇ ਸਾਡੀ ਜਿਹੜੀ ਭਾਰਤ ਦੇ ਕਿਸਾਨ ਦੁਨੀਆ ਨੇ ਲੇਖਤਾ ਸਿੱਧੂ ਪਰ ਜੱਥੇਬੰਦੀ ਆ ਨਾ ਅਸੀਂ ਪੰਜੀ ਕਿਸੇ ਤੋਂ ਲੈਨੇ ਆ ਨਾ ਕਿਸੇ ਨੂੰ ਦਵਾਉਣੇ ਆ ਸੋ ਭਰਾਵੋ ਕੰਮ ਸੱਚਾ ਸੁੱਚਾ ਹੈਗਾ ਇਸੇ ਕਰਕੇ ਜੱਥੇਬੰਦੀ ਅੱਜ 23 ਜ਼ਿਲ੍ਹਿਆਂ ਦੇ ਵਿੱਚ ਚੱਲਦੀ ਆ ਮੈਂ ਸਾਰੇ ਹੀ ਪੰਜਾਬ ਵਾਸੀਆਂ ਨੂੰ ਇਸ ਵੀਡੀਓ ਦੇ ਰਾਹੀਂ ਪੂਰੇ ਭਾਰਤ ਦੇ ਜਿੰਨੇ ਵੀ ਕਿਸਾਨ ਆ ਉਹਨਾਂ ਨੂੰ ਬੇਨਤੀ ਕਰਦਾ ਵੀ ਜੇ ਤੁਸੀਂ ਕਿਸਾਨ ਹੋ ਉਹਦੇ ਵਿੱਚ ਭਰਾਵੋ ਜਿਵੇਂ ਆਪਣਾ ਮੋਰਚਾ ਲੱਗਿਆ ਸੀ ਉਸ ਹਿਸਾਬ ਨਾਲ ਆਪਾਂ ਦੁਬਾਰਾ ਮੋਰਚਾ ਇੱਕ ਵਾਰ ਤਿਆਰ ਕਰਨਾ ਸੋ ਭਰਾਵੋ ਪੰਜਾਬ ਦੇ ਵਿੱਚ ਮਹਾਪੰਚਾਇਤਾਂ ਹੋ ਗਈਆਂ ਆ ਕਣਕ ਦਾ 10 ਦਿਨ ਆਪਾਂ ਕਿਸਾਨਾਂ ਨੂੰ ਟੈਂਪ ਤਾ ਉਦੋਂ ਵਾਰ ਪੂਰੇ ਭਾਰ ਦੇ ਵਿੱਚ ਮਹਾਪੰਚਾਇਤਾਂ ਕਰਾਂਗੇ ਸੋ ਦੋਸਤੋ ਜਿਹੜੇ ਕਿਸਾਨ ਆਗੂ ਆ ਜਾਂ ਕਿਸਾਨ ਅਖਵਾਉਣ ਵਾਲੇ ਆ ਜਾਂ ਕਿਸਾਨਾਂ ਦਾ ਵਰਕਅਪ ਕਾਉਣ ਵਾਲੇ ਆ ਜਿਹੜੇ ਭਰਾਵੋ ਹੁਣ ਹੱਸਦੇ ਆਣਾ ਬਾਰੀ ਸਾਰਿਆਂ ਦੀ ਆਉਣੀ ਆ ਭਰਾਵੋ ਇਕੱਲੇ ਡੱਲਿਆ ਸਭ ਦੀ ਲੜਾਈ ਨਹੀਂ ਹੈਗੀ ਕੱਲੇ ਬਾਦਮੇ ਦੀ ਲੜਾਈ ਨਹੀਂ ਹੈਗੀ ਕੱਲੀ ਜਥੇਬੰਦੀ ਦੀ ਲੜਾਈ ਨਹੀਂ ਹੈਗੀ ਸੋ ਭਰਾਵੋ ਵਾਰੀ ਸਾਰ ਦੇ ਆਉਣੀ ਆ ਉਹ ਦਿਨ ਦੂਰ ਨੇ ਜਦੋਂ ਭਈਏ ਤੁਹਾਨੂੰ ਘਰਾ ਦੋ ਕੱਢ ਕੇ ਕੁੱਟਣ ਗਏ ਸੋ ਭਰਾਵੋ ਜਾਗ ਜਓ ਅਸੀਂ ਇਹ ਕਹਿੰਨੇ ਆ ਬਈ ਪੰਜਾਬ ਅਤੇ ਦੇਸ਼ ਨੂੰ ਆਪਣੀਆਂ ਫਸਲਾਂ ਨੂੰ ਆਪਣੀ ਜਵਾਨੇ ਨੂੰ ਆਪਣੀਆਂ ਨਸਾਂ ਨੂੰ ਆਪਾਂ ਬਚਾਲੀਏ ਸਿਰ ਮੈਂ ਇਹ ਹੀ ਬੇਨਤੀ ਦੁਆਰਾ ਫੇਰ ਕਰਨਾ ਚਾਹਣਾ ਬਈ ਸਾਰੇ ਮਤਲਬ ਜਿੰਨੇ ਜੋਗਾ ਹੈਗਾ ਬੰਦਾ ਉਹ ਕਰਕੇ ਯਾਰ ਆਪਾਂ ਪੰਜਾਬ ਤੇ ਦੇਸ਼ ਨੂੰ ਬਚਾਈਏ ਨਹੀਂ ਇੱਕ ਬੇਦਾਗ ਗਾਗੂ ਨੇ ਆਪਣੀ ਜਿੰਦਗੀ ਦੀ ਜਿੰਦਗੀ ਦਾਤੇ ਲਾਈ ਹੋਈ ਆ ਉਹਦਾ ਹੁਣ ਵੀ ਦਾਤੇ ਲਾਈ ਬੈਠਾ ਬਈ ਆਖਰੀ ਖੂਨ ਦਾ ਕਤਰਾ ਮੇਰਾ ਬਈ ਦੇਸ਼ ਦੇ ਕਿਸਾਨਾਂ ਵਾਸਤੇ ਹੋਊਗਾ ਇਹਦੂ ਵੱਡੀ ਸ਼ਰਮ ਦੀ ਗੱਲ ਲੋਕਾਂ ਵਾਸਤੇ ਕੀ ਆ ਜਿਹੜੇ ਘਰਾਂ ਚ ਪੁੱਛਣਾ ਤੇ ਬੈਠ ਕੇ ਸੁੱਤੇ ਆ ਅਸੀਂ ਉਹਨਾਂ ਨੂੰ ਕਹਿਣਾ ਚਾਹੁੰਦੇ ਆ ਹਰ ਕਿਸਾਨ ਨੂੰ ਹਰ ਜਿਹੜਾ ਕਿਸਾਨ ਖਾਣ ਵਾਲਾ ਉਹਨੂੰ ਕਹਿਨੇ ਆ ਸੋ ਭਰਾਵੋ ਆਪਾਂ ਕਿਸਾਨਾਂ ਦਾ ਡਟ ਕੇ ਸਾਥ ਦਈਏ ਤੇ ਆਉਣ ਵਾਲਿਆ ਜਿਹੜਾ ਸਮਾਂ ਆਪਣਾ ਉਹਦੇ ਵਿੱਚ ਜਿਵੇਂ ਕਿ ਮੀਟਿੰਗਾਂ ਦੇ ਵਿੱਚ ਖੁੱਡੀਆਂ ਕਟਾਣਾ ਗਿਆ ਸੀਗਾ ਤੇ ਹਰਪਾ ਚੀਮਾ ਗਿਆ ਸੀਗਾ ਇਹਨਾਂ ਤਿੰਨ ਚਾਰ ਮੰਤਰੀ ਗਿਆ ਸੀਗੇ ਸੋ ਭਰਾਵੋ ਆਉਣ ਵਾਲੇ ਦਿਨਾਂ ਦੇ ਵਿੱਚ ਪੱਕੇ ਮੋਰਚੇ ਲਾਵਾਂਗੇ ਜਿਵੇਂ ਕਿ ਅੱਜ ਪਿੰਡ ਜਿਲਾ ਸੰਗਰੂਰ ਦੇ ਵਿੱਚ ਸਾਹਲੇ ਦੇ ਵਿੱਚੋਂ ਭਗਵਾਨ ਤਮਾਨ ਦੀ ਕੁੱਤੇ ਖਾਣੇ ਕੀਤੀ ਆ ਇਹਨਾਂ ਦੇ ਮੋਰਚੇ ਲਾਵਾਂਗੇ ਤੇ ਇਹਨਾਂ ਦੀ ਧੌਂ ਤੇ ਗੋਡਾ ਰੱਖ ਕੇ ਕਿਉਂਕਿ ਸਾਡੀ ਸੈਂਟਰ ਨਾਲ ਟੱਕਰ ਸੀਗੀ ਭਗਵਾਨ ਤਮਾਨ ਨੇ ਸਿਰਫ ਇੱਕ ਕੇਂਦਰੀਆਂ ਨੂੰ ਬਚਾਉਣ ਵਾਸਤੇ ਇੱਕ ਕੇਂਦਰੀਆਂ ਨੂੰ ਬਚਾਉਣ ਵਾਸਤੇ ਸੋ ਪ੍ਰਮੁੱਖ ਕਿਸਾਨਾਂ ਦਾ ਮੋਰਚਾ ਤੈਅ ਨਾਜ ਕੀਤਾ ਜਿਹੜਾ ਕਿ ਆਪਣੇ ਬੱਚਿਆਂ ਦੇ ਮਰ ਸਕਦਾ